Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਉਹਨਾਂ ਦੇ ਦਰ 'ਤੇ ਜੋ ਵੀ ਕਰਾਮਾਤ, ਜੋ ਵੀ ਹੱਡ ਬੀਤੀਆਂ ਹੁੰਦੀਆਂ ਨੇ ਖਾਲਸਾ ਜੀ, ਅਸੀਂ ਉਹ ਤੁਹਾਡੇ ਨਾਲ ਬਿਆਨ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਹੋਈ ਇੱਕ ਹੱਡ ਬੀਤੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਖਾਲਸਾ ਜੀ, ਤੁਸੀਂ ਇਸ ਹੱਡ ਬੀਤੀ ਨੂੰ ਬਿਲਕੁਲ ਧਿਆਨ ਨਾਲ ਸੁਣਨਾ। ਖਾਲਸਾ ਜੀ, ਇੱਕ ਭੈਣ ਨੇ ਇਹ ਹੱਡ ਬੀਤੀ ਸੁਣਾਉਣਾ ਕੀਤੀ ਹੈ। ਉਹ ਭੈਣ ਘਰ ਵਿੱਚ, ਸਹੁਰੇ ਪਰਿਵਾਰ ਵਿੱਚ ਬਹੁਤ ਵਧੀਆ ਘਰ ਸੀ, ਅਮੀਰ, ਪੈਸੇ ਵੀ ਬਹੁਤ ਸਨ ਅਤੇ ਪਰਮਾਤਮਾ ਦੇ ਵਜੋਂ ਦਿੱਤੀ ਹੋਈ ਦਾਤ ਸੀ ਕਿ ਉਹਨਾਂ ਭੈਣ ਕੋਲ ਦੋ ਪੁੱਤਰ ਸਨ। ਉਹ ਭੈਣ ਦੇ ਘਰ ਵਾਲਾ ਫੌਜੀ ਸੀ ਅਤੇ ਖਾਲਸਾ ਜੀ, ਘਰ ਵਿੱਚ ਕੋਈ ਵੀ ਤੰਗੀ ਕਿਸੇ ਕਿਸਮ ਦੀ ਵੀ ਨਹੀਂ ਸੀ। ਅਤੇ ਖਾਲਸਾ ਜੀ, ਅੱਜ ਉਹ ਭੈਣਾਂ ਨੇ ਦੱਸਿਆ ਕਿ ਖਾਲਸਾ ਜੀ, ਕਿ ਪੈਸੇ ਅਤੇ ਪੈਸੇ ਦੇ ਨਾਲ ਹੋਰ ਵੀ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ, ਜੋ ਕਿ ਆਪਣੇ ਕਰਮ। ਅਤੇ ਘਰ ਵਿੱਚ ਕੋਈ ਵੀ ਪੈਸੇ ਦੀ ਤੰਗੀ ਨਹੀਂ ਸੀ, ਬਹੁਤ ਹੀ ਵਧੀਆ ਸੀ, ਪਰਮਾਤਮਾ ਦੀ ਕਿਰਪਾ ਨਾਲ ਸਭ ਕੁਛ ਸੀ ਘਰ ਵਿੱਚ, ਜ਼ਮੀਨ ਵੀ ਸੀ ਅਤੇ ਪਿਤਾ ਜੀ ਵੀ ਸਰਕਾਰੀ ਨੌਕਰੀ ਕਰਦੇ ਸਨ। ਅਤੇ ਪਰ ਕਹਿੰਦੇ ਨਾ ਕਿ ਥੋੜ੍ਹੇ ਕਰਮ ਵੀ ਸਾਥ ਦੇਣੇ ਚਾਹੀਦੇ ਹਨ। ਜਦੋਂ ਕਰਮਾਂ ਦਾ ਕੋਈ ਮਾੜਾ ਕਰਮ ਸਾਡੀ ਜ਼ਿੰਦਗੀ ਵਿੱਚ ਦਖਲ ਹੁੰਦਾ ਹੈ, ਤਾਂ ਜ਼ਿੰਦਗੀ ਵਿੱਚ ਕੋਈ ਨਾ ਕੋਈ ਛੋਟੀ ਮੋਟੀ ਪਰੇਸ਼ਾਨੀਆਂ ਬਹੁਤ ਵੱਡਾ ਰੂਪ ਦੇ ਲੈਂਦੀਆਂ ਹਨ। ਅਤੇ ਖਾਲਸਾ ਜੀ, ਜਦੋਂ ਇਹਨਾਂ ਪਰੇਸ਼ਾਨੀਆਂ ਨੂੰ ਖਤਮ ਕਰਨਾ ਹੁੰਦਾ ਹੈ ਅਤੇ ਅਸੀਂ ਮਨੁੱਖ ਜਦੋਂ ਦੁਖੀ ਹੁੰਦਾ ਹੈ ਨਾ, ਫਿਰ ਉਹ ਰੱਬ ਵੱਲ ਨੂੰ ਭੱਜਦਾ ਹੈ ਕਿ ਕਿਤੋਂ ਮੈਨੂੰ ਕਿਸੇ ਮੁਸੀਬਤ ਜਾਂ ਮੇਰੀ ਕਿਸੇ ਪ੍ਰੋਬਲਮ ਦਾ ਹੱਲ ਕਿਸੇ ਨਾ ਕਿਸੇ ਤਰ੍ਹਾਂ ਕੀਤਾ ਜਾਵੇ। ਵੇਖੋ, ਸਾਡੀ ਹਰ ਇੱਕ ਪਰੇਸ਼ਾਨੀ ਦਾ ਹੱਲ ਗੁਰਬਾਣੀ ਹੈ। ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਾਡੀ ਹਰ ਇੱਕ ਮੁਸੀਬਤ, ਪਰੇਸ਼ਾਨੀ ਗੁਰਬਾਣੀ ਦੇ ਨਾਲ ਹੀ ਉਹ ਮਿਟ ਜਾਂਦੀ ਹੈ। ਜੇ ਸਾਡੇ ਉੱਤੇ ਕੋਈ ਬਹੁਤ ਹੀ ਵੱਡਾ ਦੁੱਖ ਆਉਣਾ ਹੁੰਦਾ ਹੈ ਨਾ, ਉਹ ਵੀ ਛੋਟਾ ਲੱਗਦਾ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਇੰਨੀ ਸਮਰੱਥਾ ਬਖਸ਼ੀ ਹੁੰਦੀ ਹੈ ਕਿ ਅਸੀਂ ਉਸ ਦੁੱਖ ਨੂੰ ਆਰਾਮ ਨਾਲ ਝੱਲ ਲੈਂਦੇ ਹਾਂ। ਚਲੋ, ਆਉਣਾ ਜਾਣਾ ਜ਼ਿੰਦਗੀ ਦੇ ਵਿੱਚ ਲੱਗਿਆ ਰਹਿੰਦਾ ਹੈ ਕਿ ਕਿਸੇ ਦੇ ਦੁੱਖ ਸੁੱਖ ਜ਼ਿੰਦਗੀ ਵਿੱਚ ਬਹੁਤ ਆਉਂਦੇ ਹਨ ਅਤੇ ਖਾਲਸਾ ਜੀ, ਉਹਦੇ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਜੇ ਕਿਸੇ 'ਤੇ ਕੋਈ ਤੰਗੀ ਪਰੇਸ਼ਾਨੀ ਵੀ ਆਉਂਦੀ ਹੈ ਨਾ ਖਾਲਸਾ ਜੀ, ਉਸ ਨੂੰ ਵੀ ਗੁਰਬਾਣੀ ਦੇ ਨਾਲ ਅਸੀਂ ਦੂਰ ਕਰ ਸਕਦੇ ਹਾਂ। ਗੁਰਬਾਣੀ ਇੱਕ ਇਹੋ ਜਿਹਾ ਸਾਧਨ ਹੈ ਜਿਸ ਨਾਲ ਅਸੀਂ ਆਪਣੀ ਹਰੇਕ ਮਨੋਕਾਮਨਾ ਪੂਰੀ ਕਰ ਦਿੰਦੇ ਹਾਂ ਅਤੇ ਪੂਰੀ ਕਰ ਲੈਂਦੇ ਹਾਂ। ਗੁਰੂ 'ਤੇ ਵਿਸ਼ਵਾਸ ਹੁੰਦਾ ਹੈ ਸਾਨੂੰ ਵੀ ਸਾਡਾ ਗੁਰੂ ਸਮਰੱਥ ਹੈ, ਸਾਡੇ ਉੱਤੇ ਆਉਣ ਵਾਲੀ ਹਰ ਇੱਕ ਬਿਪਤਾ ਨੂੰ ਸਾਡਾ ਗੁਰੂ ਵੀ ਦੂਰ ਕਰ ਦੇਣਗੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਸ਼੍ਰੀ ਗੁਰੂ ਨੌਦ ਸਾਹਿਬ ਜੀ ਸੱਚੇ ਪਾਤਸ਼ਾਹ। ਜਦੋਂ ਉਹ ਭੈਣ ਕਹਿੰਦੀ ਕਿ ਮੇਰੇ ਬੇਟਿਆਂ ਨੇ ਨਾ 10ਵੀਂ ਅਤੇ 12ਵੀਂ ਪਾਸ ਕਰ ਲਈ ਸੀ, ਪਰ ਕਹਿੰਦੇ ਸਾਡੇ ਘਰ ਕੋਈ ਕਿਸੇ ਚੀਜ਼ ਦੀ ਵੀ ਕਮੀ ਨਹੀਂ ਸੀ, ਪਰ ਪਤਾ ਨਹੀਂ ਅੱਗੇ ਕੀ ਇਹੋ ਜਿਹਾ ਕਰਮਾਂ ਦਾ ਗੇੜ ਆਇਆ ਕਿ ਉਹਨਾਂ ਦੇ ਦੋਨੇ ਬੇਟੇ ਕਿਸੇ ਕੰਮ 'ਚ ਸੈਟਲ ਨਹੀਂ ਸੀ ਹੋ ਰਹੇ। ਕੰਮ ਮਤਲਬ ਕਿ ਕਿਸੇ ਵੀ ਤਰ੍ਹਾਂ ਵੀ ਨਾ ਕੋਈ ਕੰਮ ਮਿਲਦਾ, ਨਾ ਕੋਈ ਸਮਝ ਆਉਂਦਾ ਵੀ ਕੀ ਕਰੀਏ। ਬਹੁਤ ਹੀ ਜ਼ਿੰਦਗੀ ਕਹਿੰਦੇ ਉਲਝ ਵੀ ਗਈ ਸੀ। ਜਦੋਂ ਬੱਚੇ ਵੱਡੇ ਹੋ ਜਾਣ ਅਤੇ ਕੋਈ ਕੰਮ ਨਾ ਮਿਲੇ, ਘਰ ਵਿੱਚ ਥੋੜ੍ਹਾ ਬਹੁਤੀ ਕਲੇਸ਼ ਲੜਾਈ ਜ਼ਰੂਰ ਹੁੰਦੀ ਹੈ ਅਤੇ ਜਦੋਂ ਕਲੇਸ਼ ਲੜਾਈ ਹੋਣੀ ਸ਼ੁਰੂ ਹੁੰਦੀ ਹੈ ਤਾਂ ਘਰ ਵਿੱਚ ਕੋਈ ਬਰਕਤ ਵੀ ਨਹੀਂ ਰਹਿੰਦੀ। ਬੱਚਿਆਂ ਦਾ ਆਪਸ 'ਚ ਝਗੜਾ, ਸਟਰੈਸ, ਇਹਦੇ ਨਾਲ ਉਹ ਭੈਣ ਦੱਸਦੇ ਨੇ ਕਿ ਮੈਂ ਬਹੁਤ ਬਿਮਾਰ ਰਹਿਣ ਲੱਗ ਪਈ। ਮੈਨੂੰ ਬਹੁਤ ਦੁੱਖ ਲੱਗਣਾ ਕਿ ਸਾਡੇ ਘਰ ਵਿੱਚ ਹੁਣ ਹੋ ਕੀ ਗਿਆ ਹੈ। ਚਲੋ ਭੈਣ ਕਹਿੰਦੇ ਕਿ ਮੈਂ ਪਾਠ ਵੀ ਘੱਟ ਵੱਧ ਹੀ ਕਰਦੀ ਹਾਂ। ਚਲੋ ਸਵੇਰੇ ਉੱਠ ਕੇ ਆਪਣੇ ਹੀ ਕੰਮ ਕਾਜ ਕਰਕੇ ਅਤੇ ਚਲੋ ਆਪਣੇ ਘਰ ਵਿੱਚ ਕੰਮਾਂ ਕਾਜਾਂ ਤੋਂ ਮਤਲਬ ਕਹਿੰਦੇ ਵਿਹਲ ਮਿਲਦੀ ਥੋੜ੍ਹਾ ਬਹੁਤਾ, ਚਲੋ ਫਿਰ ਵੀ ਸਾਰਾ ਦਿਨ ਵਿਅਸਤ ਹੀ ਰਹੀਦਾ ਸੀ। ਕਹਿੰਦੇ ਕਿ ਮੈਂ ਬਹੁਤ ਟੈਨਸ਼ਨ 'ਚ ਆ ਗਈ ਕਿ ਪਰਮਾਤਮਾ, ਹੁਣ ਮੇਰੇ ਬੱਚੇ ਪੜ੍ਹ ਲਿਖ ਗਏ ਨੇ, ਐਡੇ ਐਡੇ ਵੱਡੇ ਜਵਾਨ ਹੋ ਗਏ ਨੇ ਅਤੇ ਪਰ ਕੰਮ ਕੋਈ ਨਹੀਂ ਮਿਲ ਰਿਹਾ ਅਤੇ ਕੀ ਕੀਤਾ ਜਾਵੇ। ਐਵੇਂ ਮਨ ਵਿੱਚ ਕਹਿੰਦੇ ਮੈਂ ਨਾ ਸੋਚ ਹੀ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਕਹਿੰਦੇ ਕਿ ਮੇਰੇ ਵੱਡੇ ਬੇਟਾ ਤਾਂ ਕਹਿੰਦਾ ਕਿ ਮੰਮਾ, ਮੈਂ ਬਾਹਰ ਜਾਣਾ ਹੈ। ਕਹਿੰਦੇ ਅਸੀਂ ਉਹਦੇ ਬਾਹਰ ਦੇ ਕਾਗਜ਼ ਲਾਏ ਅਤੇ ਚਲੋ ਕਹਿੰਦੇ ਮਾਂ ਬਾਪ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਤਾਂ ਪੱਕਾ ਕਰਦੇ ਹੀ ਹਨ ਕਿ ਅਸੀਂ ਆਪਣੇ ਬੱਚੇ ਨੂੰ ਸੈਟਲ ਕਰਨਾ ਹੈ, ਅਸੀਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਕੁਛ ਵਧੀਆ ਕਰਵਾਉਣਾ ਹੈ। ਕਹਿੰਦੇ ਚਲੋ ਪਲੱਸ 2 ਕੀਤੀ ਸੀ, ਹੋਰ ਵੱਡਾ ਕੋਈ ਤਾਂ ਕੋਰਸ ਨਹੀਂ ਸੀ ਕੀਤਾ, ਪਰ ਕਹਿੰਦੇ ਕਿ ਬਾਹਰ ਜਾਣ ਲਈ ਨਾ ਉਹਨੇ ਕਾਗਜ਼ ਲਾਏ। ਕਹਿੰਦੇ ਜਦੋਂ ਬਾਹਰ ਜਾਣ ਲਈ ਕਾਗਜ਼ ਲਾਏ, ਪੈਸੇ ਵੀ ਭਰ ਦਿੱਤੇ ਅਤੇ ਕਹਿੰਦੇ ਸਾਡਾ ਕੰਮ ਨਹੀਂ ਬਣਿਆ।
ਕਹਿੰਦੇ ਨਿਰਾਸ਼ ਹੋ ਗਏ ਅਸੀਂ। 6 ਮਹੀਨੇ ਧੱਕੇ ਖਾਣ ਤੋਂ ਬਾਅਦ ਬੱਚੇ ਨੇ ਆਈਲੈਟਸ ਕੀਤੀ, ਪਹਿਲੀ ਵਾਰ ਪੇਪਰ ਰੱਦ ਹੋ ਗਿਆ, ਦੂਜੀ ਵਾਰ ਕੀਤੀ ਅਤੇ ਨੰਬਰ ਵੀ ਨਾ ਆਏ। ਕਹਿੰਦੇ ਤੀਸਰੀ ਵਾਰ ਮਨ ਟੁੱਟ ਗਿਆ, ਮਨ ਬਹੁਤ ਉਦਾਸ ਰਹਿਣ ਲੱਗਿਆ ਕਿ ਪਰਮਾਤਮਾ, ਸਾਰੇ ਦਿਨ ਚੰਗੇ ਸੀ, ਹੁਣ ਇਹੋ ਜਿਹੇ ਦਿਨ ਕਿਉਂ ਅਸੀਂ ਦੇਖ ਰਹੇ ਹਾਂ। ਚਲੋ ਕੋਈ ਕਰਮਾਂ ਦਾ, ਪਿਛਲੇ ਕਰਮਾਂ ਦਾ ਕੋਈ ਜੇ ਸਾਡੇ ਜ਼ਿੰਦਗੀ ਵਿੱਚ ਹੋ ਜਾਂਦਾ ਨਾ ਕੋਈ ਹਲਚਲ, ਅਤੇ ਜ਼ਿੰਦਗੀ ਵਿੱਚ ਦੁੱਖ ਆ ਹੀ ਜਾਂਦੇ ਨੇ, ਪਰ ਸਬਰ ਸੰਤੋਖ ਨਾਲ, ਗੁਰਬਾਣੀ ਪੜ੍ਹਨ ਨਾਲ ਉਹ ਦੁੱਖ ਨੂੰ ਵੀ ਅਸੀਂ ਸੁੱਖ 'ਚ ਪਰਿਵਰਤਨ ਕਰ ਸਕਦੇ ਹਾਂ। ਖਾਲਸਾ ਜੀ, ਜੇ ਸਵੇਰੇ ਉੱਠ ਕੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਪਰਮਾਤਮਾ ਨੂੰ ਪਤਾ ਹੈ ਕਿ ਮੇਰਾ ਬੱਚਾ, ਮੇਰੀ ਮਤਲਬ ਬੱਚੇ ਨੇ ਸਵੇਰੇ ਸਵੇਰੇ ਉੱਠ ਕੇ ਹਾਜ਼ਰੀ ਲਾਈ ਹੈ, ਮੈਨੂੰ ਯਾਦ ਕੀਤਾ ਹੈ। ਪਰਮਾਤਮਾ ਖੁਸ਼ ਹੋ ਜਾਂਦੇ ਹਨ, ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ ਕਿ ਹਾਂ ਵੇਖੋ, ਨਹੀਂ ਤਾਂ ਕਈ ਸੁੱਤੇ ਦੇ ਸੁੱਤੇ ਹੀ ਪਏ ਨੇ, ਪਰਮਾਤਮਾ ਦਾ ਕਦੇ ਨਾਮ ਚਿੱਤ ਨਹੀਂ ਧਿਆਇਆ, ਕਦੇ ਨਾਮ ਨਹੀਂ ਲਿਆ। ਪਰ ਵੇਖੋ, ਕਹਿੰਦੇ ਕਿ ਪਰਮਾਤਮਾ ਖੁਸ਼ ਹੁੰਦੇ ਨੇ ਜਿਹੜੇ ਸਵੇਰੇ ਸਵੇਰੇ ਗੁਰੂ ਘਰ ਜਾਂਦੇ ਨੇ, ਬਾਣੀ ਪੜ੍ਹਦੇ ਨੇ। ਉੱਠਣਾ ਸਵੇਰੇ ਬਹੁਤ ਔਖਾ ਲੱਗਦਾ ਹੈ ਖਾਲਸਾ ਜੀ, ਪਰ ਕਹਿੰਦੇ ਨਾ ਜਿਸ ਨੂੰ ਗੁਰੂ ਉਠਾ ਕੇ ਖੁਦ ਗੁਰਦੁਆਰਾ ਸਾਹਿਬ ਲੈ ਜਾਵੇ, ਇਹ ਤੋਂ ਵੱਡੇ ਭਾਗ ਨਹੀਂ ਹੁੰਦੇ। ਸਵੇਰੇ ਉੱਠਣਾ ਹਰ ਇੱਕ ਵੀ ਦੀ ਵੱਸ ਦੀ ਗੱਲ ਨਹੀਂ ਹੁੰਦੀ ਕਿ ਹਾਂ ਸਵੇਰੇ ਉੱਠ ਕੇ 4 ਵਜੇ ਕੇਸੀ ਇਸ਼ਨਾਨ ਕਰਕੇ ਅਤੇ ਗੁਰਦੁਆਰਾ ਸਾਹਿਬ ਜਾਏ। ਇਹ ਵੱਡਿਆਂ ਭਾਗਾਂ ਨਾਲ ਮਿਲਦਾ ਹੈ ਅਤੇ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਕੋਈ ਆਮ ਬੰਦਾ ਇਹ ਡਿਊਟੀ ਨਹੀਂ ਨਿਭਾ ਸਕਦਾ ਕਿ ਸਵੇਰੇ ਉੱਠੇ ਅਤੇ ਜਾਵੇ। ਕਹਿੰਦੇ ਸਵੇਰੇ ਉੱਠਣ ਵਾਲਾ ਜਾਂ ਸਾਧ ਹੁੰਦਾ ਹੈ ਜਾਂ ਚੋਰ। ਖਜ਼ਾਨੇ ਦੋਨਾਂ ਦੇ ਭਰਪੂਰ ਹੁੰਦੇ ਨੇ, ਇੱਕ ਮਾਇਆ ਵਜੋਂ ਅਤੇ ਇੱਕ ਗੁਰੂ ਦੇ ਨਾਲ। ਗੁਰੂ ਦਾ ਜੋ ਸਤਸੰਗ ਸੁਣਦੇ ਨੇ, ਪਾਠ ਗੁਰਬਾਣੀ ਕਰਦੇ ਨੇ, ਉਹਨਾਂ 'ਤੇ ਗੁਰੂ ਕਿਰਪਾ ਕਰਦੇ ਨੇ। ਅਤੇ ਖਾਲਸਾ ਜੀ ਕਹਿੰਦੇ ਕਿ ਮੈਂ ਥੋੜ੍ਹੀ ਡਿਪਰੈਸ਼ਨ 'ਚ ਰਹਿਣ ਲੱਗ ਪਈ। ਕਹਿੰਦੇ ਮੇਰੇ ਮਾਤਾ ਜੀ ਨੇ ਮੈਨੂੰ ਕਹਿਣਾ ਕਰਨਾ ਵੀ ਚਲੋ ਕੋਈ ਨਹੀਂ, ਹੋਰ ਅੱਗੇ ਹੋਰ ਦੇਖ ਲੈਂਦੇ ਹਾਂ। ਕਹਿੰਦੇ ਦੂਜੀ ਥਾਂ 'ਤੇ ਵੀ ਮਤਲਬ ਬਾਹਰ ਦੇ ਫਾਰਮ ਲਾਏ। ਕਹਿੰਦੇ ਬਹੁਤ ਪੈਸਾ ਭਰਿਆ ਵੀ, ਇੰਨਾ ਪੈਸਾ ਭਰਿਆ ਵੀ ਹੁਣ ਪੈਸਾ ਵੀ ਖਤਮ ਹੋ ਗਿਆ ਸੀ, ਵੀ ਬਹੁਤ ਪੈਸਾ ਖਰਾਬ ਹੋ ਗਿਆ। 30 ਤੋਂ 35 ਲੱਖ ਰੁਪਈਆ ਸਾਡਾ ਲੱਗ ਚੁੱਕਾ ਸੀ। ਕਹਿੰਦੇ ਇੱਕ ਦਿਨ ਉਹ ਭੈਣ ਗੁਰਦੁਆਰਾ ਸਾਹਿਬ ਗਏ। ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਕਿ ਇੱਦਾਂ ਹੀ ਉਦਾਸ ਸੀ ਮਨ 'ਚ, ਅਤੇ ਚਲੋ ਜਦੋਂ ਬੰਦਾ ਦਿਲ ਤੋਂ ਉਦਾਸ ਹੁੰਦਾ ਹੈ ਨਾ, ਅਤੇ ਮੂੰਹ 'ਤੇ ਉਹਦੇ ਦੇਖ ਹੀ ਜਾਂਦਾ ਹੈ ਕਿ ਬੰਦਾ ਦੁਖੀ ਹੈ। ਅਤੇ ਫਿਰ ਕਹਿੰਦੇ ਕਿ ਉਹਨਾਂ ਨੂੰ ਇੱਕ ਭੈਣ ਮਿਲੇ ਗੁਰਦੁਆਰੇ ਸਾਹਿਬ 'ਚ, ਅਤੇ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਦੇ ਬੱਚੇ ਵੀ ਬਾਹਰ ਗਏ ਸੀ। ਉਹਨਾਂ ਨੇ ਦੱਸਿਆ ਸਾਨੂੰ, ਜਿਸ ਤਰ੍ਹਾਂ ਕਹਿੰਦੇ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਅਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਸਿੰਘਾਂ ਦੇ ਗੁਰਦੁਆਰਾ ਸਾਹਿਬ ਜਾਓ, ਗੁਰੂ ਰਾਮਦਾਸ ਦੇ ਘਰ ਜਾਓ।
ਕਹਿੰਦੇ ਵੀ ਮੈਂ ਵੀ ਸੋਚਿਆ ਵੀ ਮੇਰੇ 'ਤੇ ਇੱਕਦਮ ਇੰਨੇ ਦੁੱਖ ਆਏ ਹਨ ਵੀ ਪਤਾ ਨਹੀਂ ਮੇਰੇ ਤੋਂ ਕਿਹੜੀ ਗਲਤੀ ਹੋਈ ਹੈ ਕਿ ਜਿਸ ਗਲਤੀ ਦੀ ਸਜ਼ਾ ਸਾਨੂੰ ਪਰਮਾਤਮਾ ਦੇ ਰਿਹਾ ਹੈ। ਅਸੀਂ ਫੇਰ ਵੀ ਵੇਖੋ, ਅਸੀਂ ਇਹੋ ਜਿਹੇ ਬੰਦੇ ਹਾਂ ਕਿ ਸਾਡੇ 'ਤੇ ਕੋਈ ਦੁੱਖ ਆਵੇ, ਅਸੀਂ ਇਹ ਕਹਿੰਦੇ ਹਾਂ ਕਿ ਪਰਮਾਤਮਾ ਸਾਨੂੰ ਦੁੱਖ ਦੇ ਰਿਹਾ। ਇਹ ਨਹੀਂ ਕਿ ਸਾਡੇ ਕੀਤੇ ਹੋਏ ਕਰਮਾਂ ਨਾਲ ਸਾਨੂੰ ਦੁੱਖ ਮਿਲ ਰਿਹਾ। ਸਾਡੇ ਮਾੜੇ ਕਰਮ ਜੋ ਹਨ, ਉਹ ਵੀ ਨਾਲ ਨਾਲ ਚੱਲਦੇ ਨੇ, ਚੰਗੇ ਕਰਮ ਵੀ ਸਾਡੇ ਨਾਲ ਨਾਲ ਚੱਲਦੇ ਨੇ। ਖਾਲਸਾ ਜੀ, ਗੁਰਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਕਹਿੰਦੇ ਜੇ ਤੁਸੀਂ ਪਾਠ ਕਰਦੇ ਹੋ ਨਾ, ਤਾਂ ਇੰਝ ਸਮਝਿਆ ਕਰੋ ਅਤੇ ਸੋਚਿਆ ਕਰੋ ਕਿ ਗੁਰੂ ਸਾਡੇ ਸਮੁੱਖ ਬੈਠੇ ਨੇ, ਉਹ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਬੈਠੇ ਨੇ। ਜਦੋਂ ਪਾਠ ਕਰਨਾ ਹੋਵੇ, ਗੁਰੂ ਦਾ ਨਾਮ ਲਵੋ ਕਿ Waheguru ਜੀ, ਮੈਂ ਗੁਰਬਾਣੀ ਪੜ੍ਹਨ ਲੱਗਾ ਹਾਂ, ਮੈਂ ਤੁਹਾਡੀ ਗੋਦ ਵਿੱਚ, ਤੁਹਾਡੀ ਸ਼ਰਨ ਵਿੱਚ ਆਉਣ ਲੱਗਾ ਹਾਂ। Waheguru ਜੀ, ਮੈਨੂੰ ਸ਼ੁੱਧ ਬਾਣੀ ਪੜ੍ਹਨ, ਸ਼ੁੱਧ ਬਾਣੀ ਸੁਣਨ ਦੀ, ਖਾਲਸਾ ਜੀ, ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਕਿ ਮੈਂ ਪੜ੍ਹ ਸਕਾਂ। ਕਹਿੰਦੇ ਗੁਰੂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਗੁਰੂ ਸਾਡੇ ਸਨਮੁਖ ਹੈ। ਜਿੱਦਾਂ ਇੱਕ ਅਧਿਆਪਕ ਜੋ ਬੱਚਿਆਂ ਨੂੰ ਪੜ੍ਹਾਉਂਦਾ ਹੈ ਨਾ, ਅਤੇ ਜਿਹੜਾ ਬੱਚਾ ਅਧਿਆਪਕ ਦੀ ਗੱਲ ਨੂੰ ਟਾਈਮ ਨਾਲ ਸੁਣਦਾ ਹੈ, ਸਮਝ ਨਾਲ ਸਮਝਦਾ ਹੈ ਨਾ, ਉਹੀ ਤਰੱਕੀ ਕਰਦਾ ਹੈ। ਅਤੇ ਜਿਹੜੇ ਹੋਰਾਂ ਵਾਂਗੂ ਗੱਲਾਂ ਵਿੱਚ ਲੱਗ ਜਾਂਦੇ ਨੇ ਨਾ, ਉਹ ਤਰੱਕੀ ਕਦੇ ਵੀ ਨਹੀਂ ਕਰ ਸਕਦੇ। ਜਿਹਨੇ ਗੁਰੂ ਦੀ ਗੱਲ ਮੰਨੀ ਨਹੀਂ, ਆਪਣੇ ਗੁਰੂ ਦੀ ਗੱਲ ਸੁਣੀ ਹੀ ਨਹੀਂ, ਅਤੇ ਤਰੱਕੀ ਕਿੱਥੋਂ ਕਰੇਗਾ? ਕਹਿੰਦੇ ਚਲੋ ਉਹ ਭੈਣ ਨੇ ਆਪਣੇ ਘਰ ਵਿੱਚ ਸਲਾਹ ਕੀਤੀ ਆ ਕੇ ਮਾਤਾ ਜੀ ਨਾਲ, ਸਾਸੂ ਨਾਲ, ਕਿ ਮਾਤਾ ਜੀ ਵੀ ਅਸੀਂ ਉੱਥੇ ਕਿਉਂ ਨਾ ਜਾਈਏ, ਵੀ ਸਾਡਾ ਕੰਮ ਇੰਨਾ ਵੀ ਮਤਲਬ ਬਣ ਨਹੀਂ ਰਿਹਾ, ਵੀ ਬੱਚੇ ਦੇ ਉੱਤੇ ਪਤਾ ਨਹੀਂ ਕੀ ਕਿਸੇ ਨੇ ਕੁਝ ਕਰ ਦਿੱਤਾ ਹੈ। ਫਿਰ ਵਹਿਮ ਆਉਣ ਲੱਗ ਜਾਂਦੇ ਨੇ ਵੀ ਕਿਸੇ ਨੇ ਸਾਡੇ ਬੱਚੇ 'ਤੇ ਕੁਛ ਕਰਤਾ ਹੈ ਜਾਂ ਕਿਸੇ ਨੇ ਸਾਡੇ ਘਰ 'ਤੇ ਕੁਛ ਕਰਤਾ ਹੈ। ਪੈਸੇ ਧੇਲੇ ਵਜੋਂ ਤੰਗੀ ਜਦੋਂ ਆਉਂਦੀ ਹੈ ਜਾਂ ਕੋਈ ਦੁੱਖ ਸਰੀਰ 'ਤੇ ਆਉਂਦਾ ਹੈ ਨਾ, ਤਾਂ ਇੰਝ ਹੀ ਲੱਗਦਾ ਹੈ। ਕਹਿੰਦੇ ਚਲੋ ਮਾਤਾ ਜੀ ਨੇ ਕਿਹਾ ਵੀ ਚਲੋ ਅਸੀਂ ਸਾਰੇ ਹੀ ਜਾਣਦੇ ਹਾਂ ਵੀ ਗੁਰਦੁਆਰਾ ਸਾਹਿਬ ਜਾਣ 'ਚ ਤਾਂ ਕੋਈ ਤੰਗੀ ਨਹੀਂ, ਚਲੋ ਇਸੇ ਬਹਾਨੇ ਅਸੀਂ ਵੀ ਗੁਰਾਂ ਦੇ ਦਰਸ਼ਨ ਕਰ ਆਵਾਂਗੇ। ਕਹਿੰਦੇ ਅਗਲੇ ਦਿਨ ਅਸੀਂ ਗੱਡੀ ਵਿੱਚ ਬਹਿ ਕੇ ਸਾਰੇ ਜਾਣੇ ਗੁਰਦੁਆਰਾ ਸਾਹਿਬ ਗਏ। ਕਹਿੰਦੇ ਅਸੀਂ ਅੰਮ੍ਰਿਤਸਰ ਰਾਤ ਕੱਟੀ। ਉੱਥੇ ਗੁਰੂ ਅੱਗੇ ਸਰੋਵਰ ਕੰਢੇ ਬੈਠ ਕੇ ਕਹਿੰਦੇ ਮੈਂ ਨਾ ਬਹੁਤ ਰੋਈ, ਮੈਂ ਬਹੁਤ ਪਾਠ ਕੀਤਾ, ਅੱਖਾਂ ਵਿੱਚੋਂ ਹੰਝੂ ਸੀ, ਦਿਲ 'ਚ ਬਹੁਤ ਦੁੱਖ ਸੀ ਕਿ ਹੇ ਪਰਮਾਤਮਾ, ਮੇਰੇ ਬੇਟੇ ਨੂੰ ਵੀ ਬਾਹਰ ਭੇਜੋ, ਮੈਂ ਵੀ ਹੇ ਪਰਮਾਤਮਾ ਦੇਗ ਕਰਵਾ ਕੇ ਜਾਵਾਂਗੀ। ਕਹਿੰਦੇ ਕਿ ਮੈਂ ਰੋ ਕੇ ਨਾ ਅਰਦਾਸ ਕੀਤੀ, ਕਹਿੰਦੇ ਮੇਰਾ ਮਨ ਨਾ ਹਲਕਾ ਹੋਇਆ। ਕਹਿੰਦੇ ਕਿਸੇ ਬੰਦੇ ਅੱਗੇ ਰੋਣਾ ਤਮਾਸ਼ਾ ਦੁਨੀਆ ਦੇਖਦੀ, ਪਰ ਕਹਿੰਦੇ ਜੇ ਗੁਰੂ ਅੱਗੇ ਸਾਹਮਣੇ ਸੰਮੁਖ ਹੋ ਕੇ ਰੋਵੋ ਨਾ, ਤਾਂ ਕੋਈ ਤਮਾਸ਼ਾ ਨਹੀਂ ਵੇਖਦਾ, ਕੋਈ ਕੁਝ ਵੀ ਨਹੀਂ ਕਹਿ ਸਕਦਾ, ਕੋਈ ਕੁਝ ਵੀ ਨਹੀਂ ਕਰ ਸਕਦਾ।
ਕਹਿੰਦੇ ਇਸ ਕਰਕੇ ਵੀ ਮੈਂ, ਕਹਿੰਦੇ ਫਿਰ ਬਹੁਤ ਮਤਲਬ ਕਹਿੰਦੇ ਚਲੋ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ। ਕਹਿੰਦੇ ਫਿਰ ਅਸੀਂ ਗੁਰਦੁਆਰਾ ਸਾਹਿਬ ਧੰਨ ਧੰਨ ਅਮਰ ਸ਼ਹੀਦ ਸਿੰਘਾਂ ਦੇ ਵੀ ਗੁਰਦੁਆਰਾ ਸਾਹਿਬ ਗਏ। ਕਹਿੰਦੇ ਜਦੋਂ ਉੱਥੇ ਗਏ ਨਾ, ਤਾਂ ਮਨ ਵਿੱਚ ਨਾ ਇੱਕ ਮਤਲਬ ਦੁੱਖ ਜਿਹਾ ਸੀ ਕਿ ਪਰਮਾਤਮਾ, ਪਤਾ ਨਹੀਂ ਮੇਰੀ ਸੁਣੀ ਵੀ ਜਾਣੀ ਹੈ ਕਿ ਨਹੀਂ, ਮੇਰੀ ਨਿਮਾਣੀ ਦੀ ਸੁਣੀ ਵੀ ਜਾਣੀ ਹੈ ਕਿ ਨਹੀਂ, ਪਰ ਪਰਮਾਤਮਾ, ਮੈਂ ਬੜੀ ਹੀ ਸ਼ਰਧਾ ਭਾਵਨਾ ਨਾਲ ਆਇਆ ਹਾਂ ਵੀ ਮੇਰੀ ਇੱਕ ਬੇਨਤੀ ਜ਼ਰੂਰ ਕਬੂਲ ਕਰਨਾ ਖਾਲਸਾ ਜੀ, ਮੈਂ ਤੇਰੇ 'ਤੇ ਓਟ ਆਸਰਾ ਛੱਡਿਆ ਹੈ, ਮੇਰੀ ਗਰੀਬੜੀ 'ਤੇ ਵੀ ਆਸਰਾ ਪਰਮਾਤਮਾ ਆਪਣੀ ਮਿਹਰ ਭਰਿਆ ਹੱਥ ਰੱਖਣਾ। ਕਹਿੰਦੇ ਮੈਂ ਬੜਾ ਹੀ ਮਤਲਬ ਦੁਖੀ ਜਿਹੀ ਸੀ ਅਤੇ ਕਹਿੰਦੇ ਚਲੋ ਅਸੀਂ ਨਾ ਉੱਥੇ ਕਹਿੰਦੇ ਦੇਗ ਕਰਵਾਈ, ਜੋਤ 'ਚ ਘਿਓ ਪਾਇਆ ਅਤੇ ਕਹਿੰਦੇ ਮੈਂ ਵੀ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਦੁੱਖ ਕੱਟਣ ਲਈ ਚੁਪਹਿਰਾ ਸਾਹਿਬ ਕਰਿਆ ਕਰਾਂ, ਜਦੋਂ ਤਾਂ ਕਿ ਮੇਰੇ ਮਨ ਨੂੰ ਤਸੱਲੀ, ਮੇਰੇ ਮਨ ਨੂੰ ਜੋ ਦੁੱਖ ਹੈ ਉਹ ਖਤਮ ਹੋ ਸਕੇ। ਕਹਿੰਦੇ ਮੇਰੇ ਬੇਟੇ ਨੇ ਵੀ ਇਹ ਕਿਹਾ ਕਿ ਚਲੋ ਠੀਕ ਹੈ। ਕਹਿੰਦੇ ਅਸੀਂ ਉੱਥੇ ਚੁਪਹਿਰਾ ਸਾਹਿਬ ਕੱਟਿਆ ਸਾਰਿਆਂ ਦੇ ਨਾਲ, ਸਾਰੀ ਸੰਗਤ ਦੇ ਨਾਲ ਮਿਲ ਕੇ। ਕਹਿੰਦੇ ਅਸੀਂ ਬੈਠ ਕੇ ਅਸੀਂ ਚੁਪਹਿਰਾ ਸਾਹਿਬ ਕੱਟਿਆ। ਉਸ ਦਿਨ ਕੁਦਰਤੀ ਹੀ ਸੰਡੇ ਵਾਲਾ ਦਿਨ ਸੀ, ਚੁਪਹਿਰਾ ਸਾਹਿਬ ਕੱਟਿਆ। ਇੰਨੀਆਂ ਸੰਗਤਾਂ ਸਨ ਕਿ ਜਿਨ੍ਹਾਂ ਨੂੰ ਇਹ ਸੀ ਕਿ ਅਸੀਂ ਆਪਣੀ ਅਰਜ਼ੀ, ਅਸੀਂ ਆਪਣਾ ਦੁੱਖ ਆਪਣੇ ਗੁਰੂ ਅੱਗੇ ਸਨਮੁਖ ਕੀਤਾ ਹੈ, ਹੁਣ ਸਾਡਾ ਗੁਰੂ ਘਰ ਜਾਂਦਿਆਂ ਤੱਕ ਕਿਸੇ ਵੀ ਤਰ੍ਹਾਂ ਸਾਡੀਆਂ ਮੁਸੀਬਤਾਂ ਨੂੰ ਹੱਲ ਕਰੇਗਾ। ਦੇਖੋ, ਇੱਕ ਟੀਚਰ ਹੁੰਦਾ ਹੈ ਜੋ ਪਰਚੇ ਪਾਉਂਦਾ ਹੈ, ਪੇਪਰ ਸਾਰਿਆਂ ਦੇ ਚੈੱਕ ਕਰਦਾ ਹੈ ਵਾਰੀ ਵਾਰੀ, ਜਿਹਦੇ ਜਿੰਨੇ ਨੰਬਰ, ਯਾਨੀ ਕਿ ਜਿੰਨੀ ਅਸੀਂ ਸਮਰੱਥਾ, ਸ਼ਿੱਦਤ, ਪਿਆਰ ਦੇ ਨਾਲ ਗੁਰਬਾਣੀ ਪੜ੍ਹੀ ਹੋਵੇਗੀ ਨਾ, ਓਨੇ ਹੀ ਨੰਬਰ ਸਾਨੂੰ ਆਉਣਗੇ। ਕਿਉਂਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਹੱਥ ਕਲਮ ਫੜਾਈ ਹੈ ਗੁਰਾਂ ਨੇ ਗੁਰਬਾਣੀ ਪੜ੍ਹਨ ਦੀ, ਗੁਰਬਾਣੀ ਸਮਝਾਉਣ ਦੀ, ਗੁਰਬਾਣੀ ਲਿਖੀ ਹੈ। ਇਸ ਕਰਕੇ ਕਹਿੰਦੇ ਕਿ ਮਨ ਨੂੰ ਬਹੁਤ ਸਕੂਨ ਮਿਲਿਆ। ਮਨ ਬਹੁਤ ਉਦਾਸ ਸੀ, ਬੜੇ ਚਿਰ ਤੋਂ ਡਿਪਰੈਸ਼ਨ 'ਚ ਸੀ, ਉਹਨਾਂ ਦਾ ਡਿਪਰੈਸ਼ਨ ਖਤਮ ਹੋਇਆ। ਕਹਿੰਦੇ ਘਰ ਆਈ, ਮੇਰੇ ਬੇਟੇ ਨੇ ਅਤੇ ਮੈਂ ਮਨ ਵਿੱਚ ਸੁੱਖਿਆ ਸੀ ਕਿ Waheguru ਜੀ, ਅਸੀਂ ਖੁੱਲ੍ਹੇ ਚੁਪਹਿਰਾ ਸਾਹਿਬ ਕਰਾਂਗੇ। ਕਦੇ ਕਿਸੇ ਕਾਰਨ, ਬਿਮਾਰੀ, ਕਿਸੇ ਵੀ ਮੁਸੀਬਤ ਦੇ ਕਾਰਨ ਅਸੀਂ ਚੁਪਹਿਰਾ ਸਾਹਿਬ ਨਾ ਕਰ ਸਕੇ, Waheguru ਜੀ, ਅਸੀਂ ਖੁੱਲ੍ਹੇ ਚੁਪਹਿਰਾ ਸਾਹਿਬ ਕਰਾਂਗੇ। ਕਹਿੰਦੇ ਅਸੀਂ ਆਪਣੀ ਅਰਦਾਸ ਬੇਨਤੀ ਕੀਤੀ। ਅਗਲੇ ਐਤਵਾਰ ਤੋਂ ਅਸੀਂ ਘਰੇ ਹੀ ਦੇਗ ਬਣਾ ਕੇ, ਕੇਸੀ ਇਸ਼ਨਾਨ ਕਰਕੇ ਅਸੀਂ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਚੌਥੇ ਚੁਪਹਿਰੇ 'ਚ ਜਿਹੜੀ ਸਾਡੀ ਫਾਈਲ ਰੱਦ ਹੋਈ ਸੀ ਨਾ, ਕਹਿੰਦੇ ਵੀ ਨਹੀਂ ਬਣ ਸਕਦਾ, ਹਾਂ ਜਾਂ ਨਾ, ਕੋਈ ਮੁਸੀਬਤ ਹੀ ਪਈ ਜਾ ਰਹੀ ਸੀ, ਉਹਦਾ ਲੈਟਰ ਆਇਆ ਕਿ ਵੀਜ਼ਾ ਆ ਗਿਆ ਹੈ, 15 ਦਿਨਾਂ ਬਾਅਦ ਬੱਚੇ ਨੇ ਜਾਣਾ ਹੈ। ਕਹਿੰਦੇ ਮਨ 'ਚ ਨਾ ਖੁਸ਼ੀ ਦੇ ਨਾਲ ਵੈਰਾਗ ਸ਼ੁਰੂ ਹੋ ਗਿਆ। ਕਹਿੰਦੇ ਮੈਂ ਅਤੇ ਮੇਰਾ ਬੇਟਾ 20 ਮਿੰਟ ਉੱਥੇ ਬੈਠੇ ਜਗ੍ਹਾ 'ਤੇ ਬਾਬਾ ਦੀਪ ਸਿੰਘ ਜੀ ਦੇ ਸਰੂਪ ਅੱਗੇ ਵੀ ਅੱਖਾਂ 'ਚ ਹੰਝੂ ਲੈ ਕੇ ਕਹਿੰਦੇ ਵੀ ਰੋਣਾ ਸ਼ੁਰੂ ਕਰ ਦਿੱਤਾ। ਕਹਿੰਦੇ ਨਾ ਸਮਝ ਆਵੇ ਵੀ ਇਹ ਖੁਸ਼ੀ ਦੇ ਹੰਝੂ ਹਨ, ਨਾ ਸਮਝ ਆਵੇ ਵੀ ਦੁੱਖ ਦੇ ਵੀ। ਪਰਮਾਤਮਾ ਕਿਰਪਾ ਕਰਦਾ ਹੈ ਬਹੁਤ ਜਲਦੀ, ਸਿਰਫ ਸਾਨੂੰ ਮੰਗਣ ਦਾ ਢੰਗ ਨਹੀਂ ਆਉਂਦਾ। ਕਹਿੰਦੇ ਮੇਰਾ ਪੁੱਤ ਅਤੇ ਮੈਂ ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਗਏ। ਕਹਿੰਦੇ ਅਸੀਂ ਹਰ ਜਦੋਂ ਮਤਲਬ ਕਹਿੰਦਾ ਮੇਰਾ ਬੇਟਾ ਵੀ ਟੁਰ ਗਿਆ ਨਾ, ਕਹਿੰਦੇ ਮਾਤਾ ਜੀ ਕਹਿੰਦੇ ਮੈਂ ਫਿਰ ਵੀ ਚੁਪਹਿਰਾ ਸਾਹਿਬ ਕਰਦੀ ਰਹੀ। ਦਿਨ ਇੱਕ ਦਿਨ ਹੋਰ, ਦੂਜੇ ਦਿਨ ਹੋਰ, ਕਹਿੰਦੇ ਸਾਡੀ ਸਥਿਤੀ 'ਚ ਪਰਿਵਰਤਨ ਹੋਇਆ, ਘਰ 'ਚ ਖੁਸ਼ਹਾਲੀ ਆਈ। ਫਿਰ ਚਲੋ ਪੈਸਾ ਵੀ ਆਉਣਾ ਸ਼ੁਰੂ ਹੋ ਗਿਆ, ਸਾਰੇ ਕੰਮ ਬਣਨੇ ਸ਼ੁਰੂ ਹੋ ਗਏ। Waheguru ਜੀ ਨੇ ਇੰਨੀ ਕਿਰਪਾ ਕੀਤੀ ਕਿ ਅੱਜ ਮੇਰਾ ਪੁੱਤ ਕਨੇਡਾ 'ਚ ਹੈ, ਜੋ ਕਿ ਅਸੀਂ ਆਸ ਹੀ ਛੱਡ ਗਏ ਸੀ ਕਿ ਸਾਡਾ ਕੋਈ ਕੰਮ ਬਣੇਗਾ ਵੀ ਨਹੀਂ। ਕਹਿੰਦੇ ਮਾਤਾ ਜੀ ਦੀ ਅਰਦਾਸ ਅਤੇ ਚੁਪਹਿਰਿਆਂ ਦੇ ਸਦਕਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸਾਡਾ ਸਾਰਾ ਕੰਮ ਬਹੁਤ ਵਧੀਆ ਤਰ੍ਹਾਂ ਹੋ ਗਿਆ। ਕਹਿੰਦੇ ਕਿ ਸਾਡਾ ਇਹ ਕੰਮ ਸਾਰਾ ਪੂਰਾ ਹੋਇਆ। ਕਹਿੰਦੇ ਕਿ Waheguru ਦੀ ਕਿਰਪਾ ਨਾਲ ਮੇਰਾ ਬੇਟਾ ਹੁਣ ਉੱਥੇ ਪੱਕਾ ਹੋ ਗਿਆ ਹੈ। Waheguru ਜੀ ਨੇ ਇੰਨੀ ਕਿਰਪਾ ਕੀਤੀ ਹੈ ਅਤੇ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਸਭ 'ਤੇ ਕਿਰਪਾ ਕਰਦੇ ਹਨ, ਜੋ ਸਭ ਨੂੰ ਖੁਸ਼ੀਆਂ ਦਿੰਦੇ ਹਨ। Waheguru ਸਭ 'ਤੇ ਮਿਹਰ ਭਰਿਆ ਹੱਥ ਰੱਖਣ, ਜਿਵੇਂ ਮੇਰੀ ਸੁਣੀ ਹੈ ਉਵੇਂ ਹੀ ਸਭ ਦੀ ਸੁਣਨ, ਸਭ ਦੇ ਕਾਰਜ ਰਾਸ ਕਰਨ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।